ਜੀ।
ਕੀ ਕਹਿਣਾ ਚਾਹੁੰਦੇ ਹੋ, ਕਿੰਨੇ ਗੱਟੂ ਸੀ ਤੇ ਕਿਹਨਾਂ ਕੋਲ ਫੜੇ ਗਏ ਨੇ ਜੀ?
ਹਾਂਜੀ, ਮਾਨਯੋਗ ਐਸਐਸਪੀ ਸਾਹਿਬ ਖੰਨਾ ਸ਼੍ਰੀ ਅਸ਼ਵਨੀ ਗੋਟਿਆਲ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਥਾਣਾ ਸਦਰ ਡੀਐਸਪੀ ਸਬ ਡਿਵੀਜ਼ਨ ਅ, ਸ਼੍ਰੀ ਅਮਨ ਭਾਟੀ ਜੀ, ਐਸਐਸਪੀ ਸਦਰ ਸੁਖਵਿੰਦਰ ਸਿੰਘ ਜੀ, ਸਪੈਸ਼ਲ ਬ੍ਰਾਂਚ ਇੰਚਾਰਜ ਜਰਨੈਲ ਸਿੰਘ ਜੀ, ਇਹਨਾਂ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ। ਬਿਹਤਰੀਨ ਕੰਮ ਕਰਦੇ ਹੋਏ ਚਾਰ ਸੌ ਅਠਤਾਲੀ ਗੱਟੂ ਚਾਈਨਾ ਡੋਰ ਦੇ ਬਰਾਮਦ ਕੀਤੇ ਨੇ। ਦੋ ਮੁਕੱਦਮੇ ਦਰਜ ਹੋਏ ਨੇ ਜੀ, ਮੁਕੱਦਮਾ ਨੰਬਰ ਬਾਰਾਂ, ਤੇਰਾਂ, relevant sections of B N S, Wild Life Protection Act ਤੇ ਐਨਵਾਇਰਮੈਂਟ ਪ੍ਰੋਟੈਕਸ਼ਨ ਐਕਟ ਦੇ ਸੈਕਸ਼ਨਸ ਦੇ ਤਹਿਤ ਅਸੀਂ ਇਹ ਮੁਕੱਦਮੇ ਦਰਜ ਕੀਤੇ। ਇਹਨਾਂ ਦੇ ਵਿੱਚ ਚਾਰ ਦੋਸ਼ੀ ਨੇ ਕੁੱਲ। ਜਿਹੜਾ ਪਹਿਲਾ ਮੁਕੱਦਮਾ ਹੈ ਜੀ, ਮੁਕੱਦਮਾ ਨੰਬਰ ਬਾਰਾਂ, ਉਹਦੇ ਵਿੱਚ ਚਾਰ ਸੌ ਗੱਟੂ ਬਰਾਮਦ ਹੋਏ ਨੇ। ਜੀਟੀ ਰੋਡ ਅ, ਖੰਨਾ ਅ, ਦੇ ਉੱਤੇ ਚੈਕਿੰਗ ਕਰਦਿਆਂ ਹੋਇਆਂ ਤਿੰਨ ਬੰਦੇ ਈ ਰਿਕਸ਼ਾ ਦੇ ਉੱਤੇ ਚਾਰ ਸੌ ਗੱਟੂ ਜਿਹੜੇ ਸੀ ਤਰਪਾਲ ਨਾਲ ਕਵਰ ਕਰਕੇ ਉਹ ਲੈ ਕੇ ਆ ਰਹੇ ਸੀ। ਸਾਡੀ ਟੀਮ ਨੇ ਬਿਹਤਰੀਨ ਕੰਮ ਕਰਦੇ ਹੋਏ ਕੀਤਾ, ਇੰਟਰਸੈਪਟ ਕਰਕੇ ਦੌਰਾਨੇ ਚੈਕਿੰਗ ਇਹ ਰਿਕ- ਪਤਾ ਲੱਗਿਆ ਕਿ ਇਹਨਾਂ ਦੇ ਕੋਲੇ ਇਹ ਜੋ ਇਲੀਗਲ ਹੈਗਾ, ਡੀਸੀ ਸਾਹਿਬ ਨੇ ਟੋਟਲ ਬੈਨ ਲਗਾਇਆ ਹੋਇਆ on use, sale of sale purchase of China ਡੋਰ, ਉਸ ਵਿੱਚ ਇਹ ਬਰਾਮਦਗੀ ਹੋਈ ਹੈਗੀ ਹੈ। ਦੂਸਰਾ ਹੈਗਾ ਜੀ ਮੁਕੱਦਮਾ ਨੰਬਰ ਤੇਰਾਂ, ਜਿਹਦੇ ਵਿੱਚ ਸਕੂਟਰੀ ਦੇ ਉੱਤੇ ਲੜਕਾ ਸੀ ਆਸ਼ੂ, ਜਿਹੜਾ ਕਿ ਲੁਧਿਆਣੇ ਦਾ ਰਹਿਣ ਵਾਲਾ ਹੈ। ਉਹ ਅਠਤਾਲੀ ਗੱਟੂ ਜਿਹੜੇ ਸੀ ਉਹ ਜੋ ਕਿ ਪੈਦਲ ਖੰਨਾ ਦੇ ਵਿੱਚ ਸੇਲ ਕਰਦਾ ਸੀ ਪਤੰਗਾਂ ਵਾਲਿਆਂ ਨੂੰ, ਉਹਦੀ ਅਸੀਂ ਦੌਰਾਨੇ ਚੈਕਿੰਗ ਚੌਂਕੀ ਕੋਰਟ ਦੇ ਸਾਹਮਣੇ ਚੈਕਿੰਗ ਕਰਦਿਆਂ ਹੋਇਆ ਇਸ ਨੂੰ ਰਿਕਵਰ ਕੀਤਾ ਹੈਗਾ।
ਮੈਡਮ, ਕਿੱਥੋਂ ਆ ਰਹੇ ਸੀ ਡੋਰ ਜਿਹੜੀ ਇਹ ਚਾਰ ਸੌ ਗੱਟੂ ਕਿੱਥੋਂ ਆਇਆ ਸੀ, ਕਿੱਥੇ ਇਹਨਾਂ ਨੂੰ ਸਪਲਾਈ ਕਰਨਾ ਸੀਗਾ?
ਇਹ ਇਹ ਸ- ਜੀ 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 ਇਹ ਸਾਰਾ ਲੁਧਿਆਣੇ ਤੋਂ ਲੈ ਕੇ ਆਂਦਾ ਜਾ ਰਿਹਾ ਸੀ ਮਾਲ। ਦੇਖੋ, ਪਰਪਸ ਤਾਂ ਬੇਸਿਕਲੀ is easy money, ਸਸਤਾ ਸਮਾਨ ਖਰੀਦੋ, ਖੰਨੇ ਵਿੱਚ ਆ ਕੇ ਮਹਿੰਗਾ ਵੇਚੋ ਅਤੇ ਉਹਦੇ ਵਿੱਚੋਂ ਦੀ ਪੈਸੇ ਕਮਾਓ, ਠੀਕ ਹੈ। ਪਰ ਇਹ, ਹਾਂਜੀ,
ਮੈਂ ਮੇਨ ਟਾਰਗੇਟ ਤਾਂ ਖੰਨੇ ਦਾ ਸੀ ਕਿ ਹੋਰ ਵੀ ਕਿਸੇ ਸ਼ਹਿਰਾਂ 'ਚ ਅੱਗੇ?
ਖੰਨੇ ਦਾ ਹੀ ਸੀ ਜੀ ਮੇਨਲੀ, ਜੋ ਸਾਡੇ ਤ- ਹੁਣ ਤੱਕ ਪੁੱਛਗਿੱਛ ਵਿੱਚ ਸਾਹਮਣੇ ਆਇਆ ਹੈਗਾ ਹੈ। ਜਿਹੜਾ ਆਸ਼ੂ ਸੀ, ਲੁਧਿਆਣੇ ਦਾ ਰਹਿਣ ਵਾਲਾ ਲੜਕਾ ਹੈ, ਉਹ ਇੱਥੇ ਪੈਦਲ ਚੱਲ ਕੇ ਖੰਨੇ ਦੇ ਬਾਜ਼ਾਰਾਂ ਵਿੱਚ ਹੀ ਆਮ ਲੋਕਾਂ ਨੂੰ ਵੇਚਦਾ ਸੀ।
ਮੈਡਮ,
ਤੇ ਮੈਮ, ਇਹਦੇ ਨਾਲ ਹੋਰ
ਕਿਹੜੇ ਕਿਹੜੇ ਧਾਰਾਵਾਂ
ਜਿਵੇਂ ਤੁਸੀਂ ਇਹਨਾਂ ਨੂੰ ਫੜਿਆ,
ਵੀ ਹੈਗੇ ਕੋਈ?
ਲੱਗੀਆਂ ਨੇ ਜੀ?
ਜਿਵੇਂ ਇਹਨਾਂ ਨੂੰ ਫੜਿਆ, ਜਿੱਥੋਂ ਮਾਲ ਆਇਆ ਹੈ, ਜਿੱਥੋਂ ਮਾਲ ਆਇਆ ਉੱਥੇ ਇਨਕੁਆਇਰੀ ਵੀ ਹੋਊਗੀ ਤੇ ਜਿਨ੍ਹਾਂ ਨੂੰ ਅੱਗੇ ਦਿੱਤਾ ਜਾ ਰਿਹਾ ਸਮਾਨ ਉੱਥੇ ਵੀ ਕੋਈ ਉਹਨਾਂ ਉੱਪਰ ਜਿਹੜੀ।
ਕਿਹੜੇ ਕਿਹੜੇ ਧਾਰਾਵਾਂ ਕਰਕੇ ਪਰਚਾ ਦਰਜ ਕੀਤਾ?
ਬਿਲਕੁਲ ਬਿਲਕੁਲ ਜੀ, ਅਸੀਂ ਬੈਕਵਰਡ ਤੇ ਫਾਰਵਰਡ ਲਿੰਕੇਜਸ, ਅੱਗੇ ਕਿਹਨੂੰ ਵੇਚਣ ਜਾ ਰਿਹਾ ਸੀ, ਕੀ ਉਹ ਅੱਗੇ ਵੀ ਸੇਲ ਕਰਦੇ ਨੇ ਜਾਂ ਉਹ ਪਰਸਨਲੀ ਕੰਜ਼ਿਊਮ ਕਰਦੇ ਨੇ, ਤੇ ਪਿੱਛੋਂ ਜਿੱਥੋਂ ਲੈ ਕੇ ਆਂਦਾ ਸੀ ਉਹ ਕਿੱਥੇ ਕਿੱਥੇ ਹੋਰ ਸਪਲਾਈ ਕਰ ਰਹੇ ਨੇ, ਅਸੀਂ ਉਹ ਐਂਗਲਸ ਦੇ ਉੱਤੇ ਕੰਮ ਕਰ ਰਹੀ ਹੈ ਸਾਡੀ ਲੋਕਲ ਪੁਲਿਸ।
ਮੈਡਮ, ਕਿਹੜੀਆਂ ਧਾਰਾਵਾਂ ਲਾ ਕੇ ਇਹਨਾਂ ਤੇ ਪਰਚਾ ਦਰਜ ਕੀਤਾ ਗਿਆ?
ਇਹਦੇ ਉੱਤੇ ਜੀ ਦੋ ਸੌ ਤੇਈ, ਇੱਕ ਸੌ ਪੱਚੀ, ਇੱਕ ਸੌ ਦਸ ਬੀਐਨਐਸ, ਇਕਵੰਜਾ ਤੇ ਉਨੱਤੀ Wild Life Protection Act, ਪੰਦਰਾਂ ਐਨਵਾਇਰਮੈਂਟ ਪ੍ਰੋਟੈਕਸ਼ਨ ਐਕਟ ਦੇ ਤਹਿਤ ਮੁਕੱਦਮੇ ਦਰਜ ਹੋਏ।
ਮੈਮ, ਜਿਹੜੇ ਇੱਥੇ ਖੰਨੇ ਦੇ ਵਿੱਚ ਹੋਰ ਜੇ ਦੁਕਾਨਦਾਰਾਂ ਤੇ ਜਦੋਂ ਸੇਲ ਕਰਨ ਜਾਓ, ਉਹਨਾਂ ਤੇ ਵੀ ਕਾਨੂੰਨੀ ਕਾਰਵਾਈ ਕਰੋ?
ਦੇਖੋ, ਸਾਡੀ ਟੀਮ ਨੇ ਤੁਹਾਡੀ, ਦੇਖੋ, ਬਰਾਮਦਗੀ ਬਹੁਤ ਕੁਝ ਬੋਲਦੀ ਹੈ ਕਿ ਸਾਡੀ ਟੀਮ ਨੇ ਬਹੁਤ ਬਿਹਤਰੀਨ ਕੰਮ ਕੀਤਾ ਹੈ। ਇਨ ਦ ਪਾਸਟ ਆਲਸੋ ਅਸੀਂ ਲਗਾਤਾਰ ਜਿੰਨੀਆਂ ਕਾਈਟ ਸੈਲਿੰਗ ਸ਼ਾਪਸ ਹੈਗੀਆਂ ਨੇ ਸਾਡੀਆਂ, ਸਾਰੀਆਂ ਪੁਲਿਸ ਦੀਆਂ, ਲੋਕਲ ਪੁਲਿਸ ਜਿਹੜੀ ਹੈਗੀ ਆ ਉਹ ਵਿਜ਼ਿਟ ਕਰਦੀ ਰਹੀ ਹੈ, ਰੈਂਡਮਲੀ ਚੈੱਕ ਕਰਦੀ ਰਹੀ ਹੈ। ਅਸੀਂ ਪਬਲਿਕ ਐਡਰੈਸ ਸਿਸਟਮ ਰਾਹੀਂ ਵੀ ਲੋਕਾਂ ਨੂੰ ਮੁਨਿਆਦੀ ਕਰਾਉਂਦੇ ਰਹੇ ਹਾਂ ਕਿ ਇਸ ਨੂੰ ਬੈਨ ਕੀਤਾ ਹੋਇਆ ਹੈ, ਸੋ ਇਸ ਦੀ sale purchase should not be encouraged in any way.
ਤੇ ਮੈਂ ਜਿਵੇਂ ਕੱਲ੍ਹ ਬਸੰਤ ਪੰਚਮੀ ਦਾ ਤਿਉਹਾਰ ਹੈਗਾ, ਕੱਲ੍ਹ ਦੇ ਉੱਤੇ ਕੀ ਪੁਲਿਸ ਕਰ ਰਹੀ ਹੈ?
ਅਸੀਂ ਪੂਰੇ ਐਕਟਿਵ ਹੈਗੇ ਹਾਂ ਜੀ, ਤਾਂ ਕਿ ਕੋਈ ਵੀ ਇਸ ਤਰ੍ਹਾਂ ਦੀ ਘਟਨਾ ਨਾ ਵਾਪਰੇ, ਨਾ ਹੀ ਅਸੀਂ ਖਰੀਦਣ ਵੇਚਣ ਵਾਲੇ ਨੂੰ ਬਖਸ਼ਣਾ ਹੈਗਾ। ਮਾਨਯੋਗ ਐਸਐਸਪੀ ਸਾਹਿਬ ਦੀਆਂ ਬਹੁਤ ਕਲੀਅਰ ਡਾਇਰੈਕਸ਼ਨਸ ਹੈਗੀਆਂ ਨੇ ਕਿ ਅਸੀਂ ਬਖਸ਼ਾਂਗੇ ਨਹੀਂ ਜੀ।
ਮੈਡਮ, ਕੋਈ ਫੋਨ ਨੰਬਰ ਐਸਾ ਜਿਹਦੇ ਉੱਪਰ ਜੇ ਕੋਈ ਮਤਲਬ ਡੋਰ ਪਤੰਗ ਉਡਾ ਰਿਹਾ ਹੈ ਚਾਈਨਾ ਡੋਰ ਨਾਲ, ਕੋਈ ਤੁਹਾਨੂੰ ਮਤਲਬ ਕਨੈਕਟ ਕਰਨਾ ਚਾਹੁੰਦਾ ਹੋਵੇ, ਕੋਈ ਐਸਾ ਨੰਬਰ?
ਠੀਕ ਹੈ ਜੀ। ਜੀ ਬਿਲਕੁਲ, ਸਾਡੀ ਲੋਕਲ ਪੁਲਿਸ ਹਰ ਵਕਤ ਮੁਸਤੈਦ ਹੈਗੀ ਹੈ ਜੀ। ਤੁਸੀਂ ਥਾਣਾ ਸਦਰ ਦੀ ਨੰਬਰ ਦੇ ਉੱਤੇ ਕਾਲ ਕਰਕੇ ਸਾਨੂੰ ਦੱਸ ਸਕਦੇ ਹੋ, ਸਪੈਸ਼ਲ ਬ੍ਰਾਂਚ ਨੂੰ ਇਨਫੋਰਮ ਕਰ ਸਕਦੇ ਹੋ। ਅਸੀਂ ਇਮੀਡੀਏਟਲੀ ਅਰੈਸਟ ਪਾਵਾਂਗੇ, ਰੇਡ ਕਰਾਂਗੇ, ਚੈੱਕ ਕਰਾਂਗੇ।
ਮੈਮ, ਇੱਕ ਬੱਚਿਆਂ ਵੱਲੋਂ ਵੱਡੇ ਡੀਜੇ ਸਪੀਕਰ ਲਾ ਕੇ ਹੁੱਲੜਬਾਜ਼ੀ ਕੀਤੀ ਜਾਂਦੀ, ਉਹਨਾਂ ਤੇ ਕੀ ਕਾਰਵਾਈ ਹੋਊਗੀ?
ਮੈਂ ਕੀ ਕੀ
ਦੇਖੋ, ਵੈਸੇ ਡੀਜੇ ਦੇ ਜਿਹੜੇ ਟਾਈਮ ਹੈਗੇ ਨੇ, ਉਹ ਨਾਈਟ ਟਾਈਮਸ ਦੇ ਵਿੱਚ ਮੋਸਟਲੀ ਬੈਂਡ ਹੈਗਾ। ਉਹ ਲੋਕਲ ਛੋਟੇ ਛੋਟੇ ਲੜਕੇ ਜਿਹੜੇ ਹੈਗੇ ਨੇ, ਉਹ ਮੋਸਟਲੀ ਆਪਣੇ ਰੈਜ਼ੀਡੈਂਸ ਤੱਕ ਹੀ ਲਗਾਉਂਦੇ ਨੇ, ਪਰ ਜੇ ਕੋਈ ਇਸ ਤਰ੍ਹਾਂ ਦਾ ਹੋਏਗਾ ਜਿਹੜਾ ਪਬਲਿਕ ਨਿਊਸੈਂਸ ਕ੍ਰੀਏਟ ਕਰੇਗਾ, we'll surely check it.
Ma'am, public ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਵੇਂ ਕੱਲ੍ਹ ਬਸੰਤ ਪੰਚਮੀ ਦਾ ਤਿਉਹਾਰ ਹੈ?
ਦੇਖੋ ਜੀ, ਬਸੰਤ ਪੰਚਮੀ ਦਾ ਤਿਉਹਾਰ ਹੈਗਾ ਹੈ, ਬੜੇ ਹੋਸ਼ੋ ਹੁਲਾਸ ਨਾਲ ਮਨਾਇਆ ਜਾਂਦਾ ਹੈ ਤੇ ਮੇਰਾ ਸਾਰਿਆਂ ਨੂੰ ਇਹੀ ਮੈਸੇਜ ਹੈਗਾ ਹੈ ਕਿ ਆਪਾਂ ਇਸ ਨੂੰ ਮਨਾਈਏ, ਪਰ ਇਹ ਜਾਨਲੇਵਾ ਨਹੀਂ ਹੋਣਾ ਚਾਹੀਦਾ। ਪਤੰਗ ਇੱਕ ਬਹੁਤ ਵਧੀਆ ਸ਼ੌਂਕ ਦੀ ਗੱਲ ਹੈ, ਬੱਚੇ ਬੜੇ ਚਾਅ ਨਾਲ ਉਡਾਉਂਦੇ ਨੇ, ਪਰ ਡੋਰ ਜਿਹੜੀ ਹੈਗੀ ਹੈ ਚਾਈਨਾ ਡੋਰ ਦੇ ਨਾਲ ਅਸੀਂ ਕਿਸੇ ਪੰਛੀ ਨੂੰ, ਕਿਸੇ ਇਨਸਾਨ ਦੀ ਜਾਨ ਨੂੰ ਖਤਰਾ ਹੋਵੇ, ਇਹ ਬੇਹੱਦ ਨਿੰਦਣਯੋਗ ਹੈਗਾ ਤੇ ਅਸੀਂ ਬਖਸ਼ਾਂਗੇ ਨਹੀਂ ਜੇ ਕਿਸੇ ਦੇ ਕੋਲੇ ਇਸ ਦਾ ਇਸਤੇਮਾਲ ਕੀਤਾ ਕਰਦਾ ਪਾਇਆ ਗਿਆ ਹੈਗਾ ਜਾਂ ਕੋਈ ਵੇਚਣ ਖਰੀਦਣ ਆਇਆ ਹੈਗਾ।
ਡਿਪਟੀ ਸਾਹਿਬ, ਇੱਕ ਪਲੀਜ਼, ਇੱਕ ਇੱਕ ਸੈਕਿੰਡ।
ਜੀ
ਇਹ ਜਿਹੜੀ ਸੈਕਸ਼ਨ ਇਹਦੇ ਅੰਡਰ ਲਾਈ ਹੈ ਇਹਨਾਂ ਦੇ ਉੱਪਰ, ਉਹਦੇ ਅੰਡਰ ਕਿੰਨੀ ਇੰਪ੍ਰਿਜ਼ਨਮੈਂਟ ਦਾ ਹੈਗਾ ਐਂਟਾਈਟਲਮੈਂਟ, ਕਿੰਨੀ ਸਜ਼ਾ ਹੈਗੀ ਆ,
ਜੀ ਜੀ ਦੇਖੋ, ਜਦੋਂ ਅਸੀਂ ਹਾਂਜੀ ਜਦੋਂ ਅਸੀਂ ਵਾਈਲਡ ਲਾਈਫ ਤੇ ਐਨਵਾਇਰਮੈਂਟ ਪ੍ਰੋਟੈਕਸ਼ਨ ਐਕਟ ਲਗਾ ਦਿੰਦੇ ਹੈਗੇ ਆ, ਤਾਂ ਉਹਦੇ ਵਿੱਚ ਸਟ੍ਰਿੰਜੈਂਟ ਪਨਿਸ਼ਮੈਂਟ ਹੈਗੀ ਹੈ, ਉਹਦੇ ਵਿੱਚ ਸਟ੍ਰਿੰਜੈਂਟ ਪਨਿਸ਼ਮੈਂਟ ਹੈਗੀ ਹੈ ਜੀ।
ਕਿੰਨੇ ਡਿਊਰੇਸ਼ਨ?
ਕਿੰਨੀ ਹੈ ਸੁਖਵਿੰਦਰ? ਚਲੋ, ਵੀਲ let you know, ਉਸ ਦਿਨ ਚੈੱਕ ਕਰਕੇ।